ਇਹਨੇ ਆਊਟ ਆਇਜ ਤੁਸੀਂ ਅਸਾਂ ਮੁੱਤ ਵਾਲਾ ਮਾਰਕ ਦਿਓ ਨਾ ਕੜਾ ਤੁਸੀਂ ਬਾਰੀ ਸੜਾ ਹਰੀਆਰ ਬਾਮ ਅਰੇ ਮੂਸੂ ਡਾਂਗਾਇਓ ਜਿਆ ਹਾਂ ਲੰਨ ਕੀ ਹੋਰੇ ਕੋਲੋਂ ਕੰਨ ਕੀ ਸੇ ਇਹਨੂੰ ਹਰੇ ਦਰ ਕਰਤਾ ਸਰਕਾਰ ਆਇਜੇ ਬਾਜ਼ਾਰ ਤੇ ਨਾ ਖਾਈ ਜਰ ਰਿਆਨ ਸੀ ਤਾਰੇ ਵਾਪਸੀ ਸਦੀ ਸਾਗਰ ਦੀ ਸ ਆਹ ਹਾ ਦੀ ਸੇ